ਪਾਵਨ, ਜਨ ਨਾਨਕ ਸੁਖ ਘਰ ਆਇਆ। ਬਿਘਨ ਬਿਨਾਸਨ ਸਭ ਦੁੱਖ ਨਾਸਣ, ਸਤਿਗੁਰ ਨਾਮ ਦ੍ਰਿੜਾਇਆ। ਖੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਆਪ ਜੀਆਂ ਨੂੰ ਪਤਾ ਹੈ ਕਿ ਗੁਰਦੁਆਰਾ ਬਾਬਾ ਮਸੱਦਾ ਸਿੰਘ ਜੀ, ਬਾਬਾ ਕਾਹਨ ਸਿੰਘ ਜੀ ਵਿਖੇ ਅੱਜ ਦਰਸ਼ਨੀ ਡਿਓੜੀ ਦਾ ਜਿਹੜਾ ਨੀਂਹ ਪੱਥਰ ਰੱਖਿਆ ਜਾਣਾ ਹੈ। ਸਤਿਗੁਰਾਂ ਨੇ ਮਹਾਨ ਰਹਿਮਤ ਕੀਤੀ ਹੈ। ਇਹ ਸੁਭਾਗ ਸਮਾਂ ਆਪਾਂ ਨੂੰ ਪ੍ਰਾਪਤ ਹੋਇਆ ਹੈ। ਸਾਡੇ ਇਲਾਕੇ ਦੇ ਬਹੁਤ ਹਰਮਨ ਪਿਆਰੇ ਗੁਰਸਿੱਖ ਵੀਰ, ਜਿਨ੍ਹਾਂ ਨੇ ਗੁਰਸਿੱਖੀ ਦੀ ਗੁਰਮਤਿ
ਠੀਕ ਹੈ।
ਆਪਣਾ ਬਾਬਾ ਜੀ, ਤੁਸੀਂ ਵੀ, ਬਾਬਾ ਜੀ ਸਿੰਘ ਜੀ, ਆਹ ਫੜੋ।
ਇੱਕ ਇੱਕ ਫੜ ਕੇ ਥੱਲੇ ਦੇ ਕਰਕੇ ਫੋਟੋ ਲਓ।
ਜੀ ਸੋ ਨਿਹਾਲ।
ਮਿਸਤਰੀ ਸਾਹਿਬ, ਥੋੜਾ ਸਾਈਡ ਤੇ ਦਿਓ ਜੀ।
ਜੀ।
ਠੇਕੇਦਾਰ ਸਾਹਿਬ।
ਸਤਿ ਸ੍ਰੀ ਅਕਾਲ।
ਠੀਕ ਹੈ ਜੀ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੱਖਿਆ ਗਿਆ ਨੀਂਹ ਪੱਥਰ।
ਓਕੇ, ਠੀਕ ਹੈ।
ਜੋ ਇਹ ਅੱਜ ਪਿੰਡ ਦੀ ਸੰਗਤ ਨੇ ਸਾਰਾ ਉਪਰਾਲਾ ਕਰਕੇ ਗੁਰਦੁਆਰਾ ਬਾਬਾ ਨਿਹਾਲ ਸਿੰਘ ਜੀ ਦਾ, ਬਾਬਾ ਕਾਹਨ ਸਿੰਘ ਜੀ ਦਾ ਜੋ ਇਹ ਗੁਰਦੁਆਰਾ ਸਾਹਿਬ ਹੈ, ਇਸ ਦੇ ਦਰਸ਼ਨ ਡਿਓੜੀ ਦਾ ਨੀਂਹ ਪੱਥਰ ਰੱਖਿਆ।
ਇਹ ਬਹੁਤ ਹੀ ਵਧੀਆ ਉਪਰਾਲੇ ਨੇ, ਜਿੱਥੇ ਅਸੀਂ ਆਪਣੇ ਘਰਾਂ ਨੂੰ ਸੁੰਦਰ ਤੇ ਵਧੀਆ ਬਣਾਉਂਦੇ ਹਾਂ, ਉੱਥੇ ਗੁਰੂ ਘਰ ਵੀ ਜਿੱਥੋਂ ਅਸੀਂ ਸਭ ਕੁਝ ਲੈਣਾ ਹੈ, ਉਹਨਾਂ ਦੇ ਵੀ ਸੁੰਦਰ ਇਮਾਰਤਾਂ ਬਣਨੀਆਂ ਚਾਹੀਦੀਆਂ ਨੇ। ਕਿਉਂ ਇਹ ਸੰਗਤਾਂ ਦੀ ਮੰਗ ਸੀ ਕਾਫੀ ਚਿਰ ਤੋਂ, ਤੇ ਜੋ ਇਹ ਉਪਰਾਲਾ ਸੰਗਤਾਂ ਨੇ ਰਲ ਕੇ ਕੀਤਾ ਹੈ, ਬਹੁਤ ਵਧੀਆ ਉਪਰਾਲਾ ਆ। ਇਹ ਸਾਰਾ ਪਿੰਡ, ਸਾਰੀ ਕਮੇਟੀ, ਜੋ ਸਾਡੇ ਬਜ਼ੁਰਗ ਸਰਦਾਰ ਜਰਨੈਲ ਸਿੰਘ ਜੀ ਜੋ ਇਸ ਲੋਕਲ ਕਮੇਟੀ ਦੇ ਪ੍ਰਧਾਨ ਨੇ, ਇਹ ਗੁਰਦੁਆਰਾ shiromanigurdwaraparbandhakcommittee ਦੇ ਪ੍ਰਧਾਨ ਨੇ, ਪ੍ਰਬੰਧ ਹੇਠ ਲੋਕਲ ਕਮੇਟੀ ਚਲਾ ਰਹੀ ਹੈ। ਬਹੁਤ ਹੀ ਵਧੀਆ ਪ੍ਰਬੰਧ ਚੱਲ ਰਿਹਾ। ਇਹ ਸਭ ਸੰਗਤਾਂ ਦਾ ਸਹਿਯੋਗ ਹੈ। ਮੇਰੇ ਸਾਰੇ ਵੀਰ ਜੋ ਨਾਲ ਖਲੋਤੇ ਨੇ, ਸਰਪੰਚ ਸਾਹਿਬ ਸਾਰੇ ਵੀ, ਜੋ ਪਿੰਡ ਵਾਸੀ ਨੇ ਜਿਨ੍ਹਾਂ ਨੇ ਇਹ ਸੇਵਾ ਕਰਨ ਦਾ ਮੌਕਾ ਦਿੱਤਾ, ਉਹ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਅਕਾਲ ਪੁਰਖ ਦਾ ਤੇ ਇਹਨਾਂ ਸਾਰੀਆਂ ਸੰਗਤਾਂ ਦਾ ਜਿਨ੍ਹਾਂ ਨੇ ਇਹ ਮੌਕੇ ਤੇ ਦਾਸ ਨੂੰ ਨਵਾਜਿਆ, ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ, ਅੱਜ ਇੱਥੇ ਨੀਂਹ ਪੱਥਰ ਰੱਖਿਆ ਗਿਆ ਵਾ ਗੁਰਦੁਆਰਾ ਸਾਹਿਬ ਵਿਖੇ ਡਿਉਢੀ ਦਾ, ਕੀ ਕਹਿਣਾ ਤੁਹਾਡਾ?
ਦੇਖੋ ਜੀ, ਇਹ ਸੰਗਤ ਦੀ ਮੰਗ ਸੀ। ਪਰਮਾਤਮਾ ਨੇ ਸਾਰਿਆਂ ਦੀ ਕਿਰਪਾ ਦੇ ਨਾਲ ਇਹ ਮਤਲਬ ਨੇਪਰੇ ਚਾੜ੍ਹਿਆ ਕੰਮ, ਤੇ ਅੱਜ ਜੋ ਇਹ ਸ਼ੁਭ ਕਾਰਜ ਸ਼ੁਰੂ ਹੋਇਆ ਹੈ, ਇਹਦੇ ਵਾਸਤੇ ਪਰਮਾਤਮਾ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਜੋ ਇੱਥੇ ਅੱਜ ਡਿਉਢੀ ਦਾ ਨੀਂਹ ਪੱਥਰ ਰੱਖਿਆ ਗਿਆ, ਕੀ ਕਹਿਣਾ ਜੀ ਤੁਹਾਡਾ?
ਵੇਖੋ ਜੀ, ਇਹ ਸਾਡੇ ਬਹੁਤ ਵੱਡਾ ਨਗਰ ਸਭਰਾ ਜੀ, ਇੱਥੇ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਆ। ਇਹ ਅਸੀਂ ਛੋਟੇ ਛੋਟੇ ਨੇ ਉਹਨੂੰ ਵੱਡਾ ਗੁਰਦੁਆਰਾ ਕਰਕੇ ਜਾਣਿਆ ਜੀ। ਸਾਰੇ ਪਿੰਡ ਦੇ ਵੱਡਾ ਗੁਰਦੁਆਰਾ ਵੱਜਦਾ ਹੁੰਦਾ ਜੀ ਇਹ। ਤੇ ਚਲੋ ਸਮੇਂ ਸਮੇਂ ਦੇ ਨਾਲ ਸਰਕਾਰਾਂ ਨੇ ਸਾਡੇ ਦੇਸ਼ ਪ੍ਰਤਾਪ ਕੈਰੋਂ ਜੀ ਨੇ ਇਹਨਾਂ ਨੂੰ ਪ੍ਰਧਾਨ ਬਣਾਇਆ, ਜਰਨੈਲ ਸਿੰਘ ਨੂੰ। ਵੱਡੇ ਵੱਡੇ ਪਰਿਵਾਰ ਦੇ ਸਾਊ ਪਰਿਵਾਰ ਦੇ ਵਿੱਚੋਂ ਜਦੋਂ ਦੇ ਆਏ ਇਹਨਾਂ ਬਹੁਤ ਵਧੀਆ ਸੇਵਾ ਕੀਤੀ ਹੈ ਜੀ। ਆਹ ਹੁਣ ਜਿਹੜਾ ਉਪਰਾਲਾ ਕੀਤਾ ਇਹ ਦਰਸ਼ਨ ਡਿਓੜੀ ਦਾ, ਇਹ ਵੀ ਚਲੋ ਸੰਗਤਾਂ ਦੀ ਮੰਗ ਸੀ, ਇਹਨਾਂ ਬਹੁਤ ਵਧੀਆ ਕੀਤਾ। ਜਿੱਦਣ ਨੇਪਰੇ ਚੜ੍ਹ ਗਿਆ, ਸਾਡੇ ਪਿੰਡ ਦੀ ਦਵੇਚ ਪਿੰਡ ਦੇ ਗੁਰਦੁਆਰਾ ਪਿੰਡ ਦਾ ਸ਼ਾਨ ਬਣੂਗਾ। ਅਸੀਂ ਜਿਨ੍ਹਾਂ ਜਿਨ੍ਹਾਂ ਨੇ ਵੀ ਇਹਦੇ ਵਿੱਚ ਯੋਗਦਾਨ ਪਾਇਆ, ਉਹਨਾਂ ਦਾ ਬਹੁਤ ਬਹੁਤ ਦਿਲਾਂ ਦੀਆਂ ਗਹਿਰਾਈਆਂ ਤੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਜੀ ਬਾਬਾ ਮਸੱਦਾ ਸਿੰਘ ਦੇ ਗੁਰਦੁਆਰਾ ਜੀ, ਇਹਦੇ ਵਿੱਚ ਸਾਡੇ ਪਿੰਡ ਦੇ ਸਾਰੇ ਸਹਿਯੋਗ ਦਿੱਤਾ ਵਾ। ਬਾਹਰ ਵਾਲੇ ਚਾਚਾ ਜਗੀਰ ਸਿੰਘ ਨੇ ਤੇ ਹੋਰ ਵੀ NRI ਸਾਰਿਆਂ ਨੇ ਸਹਿਯੋਗ ਦੇ ਕੇ ਤੇ ਬਾਬੇ ਕਾਹਨ ਸਿੰਘ ਦੀ ਜਿਹੜੀ ਦਰਸ਼ਨੀ ਡਿਓੜੀ ਆ ਤੇ ਸਾਡੇ ਚਾਚਾ ਜੀ ਜਰਨੈਲ ਸਿੰਘ ਜੀ ਪ੍ਰਧਾਨ ਜੀ, ਇਹਨਾਂ ਨੇ ਸਹਿਯੋਗ ਦੇ ਕੇ ਆਪਣੇ ਭਾਰੀਆ ਸਾਹਿਬ ਆਏ ਆ, ਸਾਰਿਆਂ ਨੇ ਸਹਿਯੋਗ ਦਿੱਤਾ। ਸੰਗਤ ਨੇ, ਪਿੰਡ ਨੇ ਸਾਰੀ ਨੇ ਸਹਿਯੋਗ ਦੇ ਕੇ ਮਹਾਰਾਜ ਦੇ ਦਰਸ਼ਨੀ ਡਿਓੜੀ ਦੇ ਆਰੰਭ ਕੀਤੇ ਆ। ਮਹਾਰਾਜ ਚੜ੍ਹਦੀਆਂ ਕਲਾ 'ਚ ਰੱਖੇ ਦੇ ਕਾਹਨ ਸਿੰਘ ਬਾਬਾ ਗੁਰਦੁਆਰੇ ਚੜ੍ਹਦੀਆਂ ਕਲਾ 'ਚ।
ਮੈਂ ਤਾਂ ਇੱਕੋ ਬੇਨਤੀ ਕਰੂੰਗਾ, ਇਹ ਮਹਾਰਾਜ ਦਾ ਕੰਮ ਹੈ, ਗੁਰੂ ਗ੍ਰੰਥ ਸਾਹਿਬ ਦੀ ਕਿਰਪਾ ਦੁਆਰਾ ਇਹ ਨੇਪਰੇ ਛੇਤੀ ਤੋਂ ਛੇਤੀ ਚੜ੍ਹਨਾ ਚਾਹੀਦਾ ਹੈ। ਜਿਹੜਾ ਵੀ ਤਰੀਕਾ ਵਰਤਿਆ ਜਾਵੇ, ਸਾਧ ਸੰਗਤ ਜੀ, ਸੰਗਤ ਦੀ ਲੋੜ ਹੋਵੇ ਤੇ ਦਾਸ ਤਾਬਿਆਦਾਰ ਆ, ਜੋ ਹੁਕਮ ਕਰਨਗੇ ਸਾਧ ਸੰਗਤ ਜੀ, ਸੰਗਤ ਦੀ ਸੇਵਾ ਵੀ ਕਰਾਂਗੇ, ਕਿਉਂਕਿ ਗੁਰੂ ਮਹਾਰਾਜ ਦੇ ਨਾਲ ਸਾਧ ਸੰਗਤ ਜੀ ਇਹ ਚੀਜ਼ਾਂ ਛੂੰਹਦੀਆਂ।
ਅੱਜ ਦਰਸ਼ਨੀ ਡਿਉਢੀ ਦਾ ਨੀਂਹ ਪੱਥਰ ਰੱਖਿਆ ਗਿਆ ਵਾ। ਸਰਬੱਤ ਸੰਗਤਾਂ ਦੇ ਸਹਿਯੋਗ ਦੇ ਨਾਲ ਸਾਰੇ ਮਾਈ ਭਾਈਆਂ ਨੇ ਹਾਜ਼ਰੀ ਲਵਾਈ ਆ। ਪ੍ਰਮਾਤਮਾ ਲੇਖੇ ਲਾਵੇ।
ਤੇ ਤਨ ਮਨ ਧਨ ਦੇ ਨਾਲ ਸੰਗਤਾਂ ਨੂੰ ਬੇਨਤੀ ਆ ਕਿ ਸੇਵਾ ਕੀਤੀ ਜਾਵੇ ਜਾਂ ਕਿ ਆਪਣਾ ਜੀਵਨ ਸਫਲਾ ਹੋ ਸਕੇ।
ਵੇਖੋ ਜੀ, ਇਹ ਅੱਜ ਬਹੁਤ ਹੀ ਸੁਭਾਗਾ ਦਿਨ ਆ ਕਿ ਗੁਰਦੁਆਰਾ ਭਾਈ ਕਾਹਨ ਸਿੰਘ ਦੀ ਦਰਸ਼ਨੀ ਡਿਓੜੀ ਦਾ ਨੀਂਹ ਪੱਥਰ ਸਾਡੇ SGPC member Sardar Khushwinder Singh ji Bhatia, ਉਹਨਾਂ ਦੇ ਕਰਨ ਕਮਲਾਂ ਦੁਆਰਾ ਰੱਖਿਆ ਗਿਆ ਤੇ ਭਾਟੀਆ ਸਾਹਿਬ ਦਾ ਬਹੁਤ ਹੀ ਸਹਿਯੋਗ ਰਿਹਾ ਇਸ ਨਗਰ ਨੂੰ, ਇਸ ਗੁਰਦੁਆਰਾ ਸਾਹਿਬ ਨੂੰ ਤੇ ਇਲਾਕੇ ਦੀਆਂ ਸੰਗਤਾਂ ਨੂੰ, ਜਿਨ੍ਹਾਂ ਨੇ ਗੁਰਦੁਆਰਾ ਸਾਹਿਬ ਵਿਖੇ ਬਿਲਡਿੰਗ ਬਣਾਉਣੀ ਹੋਵੇ, ਕੋਈ ਵੀ ਹੋਰ ਕੰਮ ਕਰਨਾ ਹੋਵੇ, ਪਹਿਲ ਦਿਲੀ ਨਾਲ ਕੀਤਾ ਜੀ।
ਇਹ ਕੋਈ NRI ਵੀਰਾਂ ਨੇ ਵੀ ਇੱਥੇ ਸੇਵਾ ਕੀਤੀ ਹੈ ਜੀ?
ਇਹ ਸਾਡੇ ਨਗਰ ਦੇ ਸਰਦਾਰ ਜਗੀਰ ਸਿੰਘ, ਜੋ ਕਿ USA ਰਹਿ ਰਹੇ ਆ, ਉਹਨਾਂ ਦਾ ਇਸ ਦਰਸ਼ਨੀ ਡਿਓੜੀ ਦੇ ਬਣਾਉਣ ਦੇ ਵਿੱਚ ਬਹੁਤ ਵੱਡਾ ਸਹਿਯੋਗ ਆ ਤੇ ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਦਾ ਕਿ ਉਹਨਾਂ ਨੇ ਜਿਹੜਾ ਇਸ ਉਪਰਾਲੇ ਨੂੰ ਜਿਹੜਾ ਉਹ ਤਿਆਰ ਕੀਤਾ।
ਜੀ ਭਾਈ ਕਰਨੈਲ ਸਿੰਘ ਸਭਰਾ, ਹੈੱਡ ਗ੍ਰੰਥੀ, ਗੁਰਦੁਆਰਾ ਭਾਈ ਕਾਹਨ ਸਿੰਘ।
ਅੱਜ ਜੋ ਦਰਸ਼ਨੀ ਡਿਓੜੀ ਦਾ ਨੀਂਹ ਪੱਥਰ ਰੱਖਿਆ ਗਿਆ ਗੁਰਦੁਆਰਾ ਸਾਹਿਬ, ਕੀ ਕਹਿਣਾ ਚਾਹੁੰਦੇ ਜੀ?
ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਦਾਨੀ ਸੱਜਣਾ ਦਾ, ਜਿਨ੍ਹਾਂ ਨੇ ਮਾਇਆ ਦੇ ਰੂਪ ਵਿੱਚ ਸੇਵਾ ਕੀਤੀ ਹੈ। ਸਰਦਾਰ ਜਗੀਰ ਸਿੰਘ USA, ਹੋਰ NRI ਭਰਾਵੇ ਤੇ ਸਾਰਾ ਸਭਰਾ ਜਿਹੜੀ ਆ ਸੰਗਤ ਨੇ ਬੜਾ ਉਦਮ ਉਤਸ਼ਾਹ ਵਿਖਾਇਆ ਵਾ, ਉਹਨਾਂ ਦੀਆਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਧੰਨਵਾਦ ਕਰਦੇ ਹਾਂ SGPC member ਜਥੇਦਾਰ ਖੁਸ਼ਵਿੰਦਰ ਸਿੰਘ ਜੀ ਭਾਟੀਆ ਦਾ, ਜਿਨ੍ਹਾਂ ਨੇ ਅੱਜ ਆ ਕੇ ਨੀਂਹ ਪੱਥਰ ਰੱਖਿਆ। SGPC ਨੇ ਸਾਡਾ ਬਹੁਤ ਸਹਿਯੋਗ ਕੀਤਾ। ਬਾਬਾ ਕਾਹਨ ਸਿੰਘ ਮੇਲਾ ਕਮੇਟੀ ਨੇ ਸਾਰਾ ਇਹ ਉਦਮ ਉਪਰਾਲਾ ਕੀਤਾ। ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ।
ਇਸ ਪਾਵਨ ਸਥਾਨ ਤੇ ਦਰਸ਼ਨ ਡਿਓੜੀ ਦੇ ਨੀਂਹ ਪੱਥਰ ਰੱਖੇ ਗਏ ਹਨ। ਇਸ ਵਿੱਚ ਸਾਰੀਆਂ ਹੀ ਨਗਰ ਦੀਆਂ ਜੋ ਵੀ ਕਮੇਟੀਆਂ ਹਨ, ਧਾਰਮਿਕ ਕਮੇਟੀਆਂ ਹਨ, ਜਥੇਬੰਦੀਆਂ ਹਨ, ਸੰਘਰਸ਼ ਕਮੇਟੀਆਂ ਜਥੇਬੰਦੀਆਂ ਹਨ ਜਾਂ ਹੋਰ ਵੀ ਕੋਈ ਲੋਕ ਭਲਾਈ ਦਾ ਕੰਮ ਕਰ ਰਹੀਆਂ ਹਨ, ਗੁਰਪੁਰਬ ਪ੍ਰਬੰਧਕ ਕਮੇਟੀ ਹੈ, ਇਸ ਗੁਰਦੁਆਰਾ ਸਾਹਿਬ ਦੀ ਮੇਲਾ ਕਮੇਟੀ ਹੈ ਉਹ, ਔਰ ਹੋਰ ਵੀ ਸੰਗਤਾਂ ਨੇ ਵਿਦੇਸ਼ ਤੋਂ ਵੀ ਸੇਵਾਵਾਂ ਜੋ ਕਰ ਰਹੇ ਹਨ, ਉਹਨਾਂ ਦੇ ਸਹਿਯੋਗ ਦੇ ਨਾਲ ਇਸ ਪਾਵਨ ਸਥਾਨ ਤੇ ਦਰਸ਼ਨੀ ਡਿਓੜੀ ਦੀਆਂ ਜਿਹੜੀਆਂ ਆਰੰਭਤਾ ਅੱਜ ਹੋਈ ਹੈ, ਨੀਂਹ ਪੱਥਰ ਰੱਖੇ ਗਏ ਹਨ। ਸੋ ਅਸੀਂ ਖੁਸ਼ਵਿੰਦਰ ਸਿੰਘ ਜੀ ਭਾਟੀਆ ਦੇ ਤਹਿ ਦਿਲੋਂ ਧੰਨਵਾਦ ਹਾਂ।